ਪੱਟਣੀ ਗੱਡੀ ਤੇ ਦਿੱਤਾ ਤੁਸੀਂ 6895 ਤੇ ਹਾਂਜੀ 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 ਤੇ ਮੈਂ ਸਰ ਉਹ ਕਰਾ ਲੈ ਆਰਡਰ ਕੋਡ ਚੋਂ ਦੇ ਉਹ ਕਰ ਦੋਗੇ ਸਬੂਤ داری ਮੈਂ ਭੇਜਾਂ ਮੁੰਡੇ ਨੂੰ ਮੈਂ ਤਸਦੀਕ ਕਰਨਾ ੜਾ ਉਹ ਨਾਲ ਲੱਗਣਾ ਕਾਗਜ਼ ਆ ਕਿਹੜਾ ਉਹ ਟਿੱਪਰ ਆਣਾ ਕੱਲ ਦਿੱਤੀ ਚਿੱਠੀ ਆ ਉਹ ਟਿੱਪਰ ਤਸਦੀਕ ਕਰਨਾ ੜਾ ਨਾਲ ਉਹ ਮੈਂ ਕਰਾ ਲਿਆ ਹੁੰਦਾ ਜੀ ਦੱਕ ਓਏ ਆਹੋ ਫੋਟੋਕਾਪੀ ਨਾਲ ਲੱਗਣੀ ਆ ਚਲੋ ਠੀਕ ਐ ਸਰ ਉਹ ਮੈਂ ਕਰਾ ਕੇ ਤੇ ਫਿਰ ਉਹਨਾਂ ਦਾ ਦੇ ਆਜੋ ਆਜੋ ਕਰਾ ਲਿਆ ਉਸ ਨਾਲ ਕਰਦਾ ਫੋਟੋ ਇਹਨੂੰ ਕਹਿਣ ਦੀ ਲੋੜ ਨਹੀਂ ਠੀਕ ਹੈ ਜਨਾ ਤੂੰ ਕਹਿ ਕੇ ਵੇਖ ਲਿਆ ਆ ਅੱਗੇ ਤੇ ਘਾਟਾ ਖਾ ਲਿਆ ਤੇ ਅੱਗੇ ਤੇ ਯਾਰਾਂ ਠੋਗਦਾ ਦਾ ਚੰਦੇ ਆਪਾਂ ਕਰਨਾ ਨਹੀਂ ਇਹ ਕੰਮ ਉਹ ਹੀ ਨਾ ਮੰਨ ਲਓ ਕਿ ਜਿਹੜੀਆਂ ਭਰੀਆਂ ਆ ਉਹ ਛੁੱਟ ਗਈਆਂ ਤੇ ਜਿਹੜੇ ਖਾਲੀ ਉਹ ਅੜ ਗਈ ਤੂੰ ਕਰੀ ਉਹ ਡਰਾਈਵਰ ਦਾ ਮੈਨੂੰ ਕੋਹ ਡਰਾਈਵਰ ਦਾ ਉਹ ਆਹੋ ਉਹਨਾਂ ਨੂੰ ਮੈਂ ਕਿਹਾ ਉਹ ਰਾਤੀ ਲੜ ਪਏ ਮੇਰੇ ਨਾਲ ਇਸੇ ਗੱਲ ਨੂੰ ਬੈਸ ਬਸਾਈ ਬਾਬਾ ਜੀ ਬਾਤ ہاں ਆਂਦੇ ਆਏ ਲੈ ਸਾਡੀਆਂ ਦੇ ਸਾਡੇ ਸਿਰ ਤੇ ਛੁੱਟੀਆਂ ਇਹ ਉਹਦੇ ਅਸੀਂ ਅਸੀਂ 50000 ਦਿੱਤਾ ਆ। 6 ਦਾ। ਆਹ 6 ਦਾ 3 ਦਾ 50000 ਦਿੱਤਾ ਅਸੀਂ। ਤੇ ਬਾਕੀ ਇਹਦਾ ਵਿਆਹ ਤੇ 10000 ਰੋੜਾ ਹਿਸਾਬ ਤੇ ਦੇ ਦਿਓ। ਉਹ ਮੈਂ ਕਿਹਾ ਮੈਂ ਕਿਹਾ ਤੁਸੀਂ ਜੇ 50 ਦਿੱਤਾ ਤਾਂ 10000 ਰੋੜ ਦੇ ਦਿੰਦੇ ਮੈਂ ਤੁਹਾਡੀਆਂ ਭਰੀਆਂ ਛੋਟੀਆਂ ਮੇਰੀ ਖਾਲੀ ਢਾਤੀ ਤੁਸੀਂ। ਹਾਂ। ਉਹਨਾਂ ਦੇ ਕੋਈ ਨਹੀਂ ਕਰਦੇ ਇਹ ਅਸੀਂ ਕਰਦੇ ਆ। ਮੈਂ ਆਂਦੇ ਹਾਂ ਆਪਣਾ ਹੀ ਡਰਾਈਵਰ ਦੇ ਮੈਂ ਕੋਈ ਨਹੀਂ ਮੈਂ ਆਪਣੇ ਨਾਂ ਦੇ ਪਰਚਾ ਕਰਾ ਲੈਣਾ ਭਰਾ ਆਪਣੇ ਨਾਂ ਦੇ ਕਰਾ ਲੈਣਾ ਆ ਫਿਰ ਹੋਰ ਕੀ ਕਰਨਾ ਮੰਨ ਲਓ ਜ਼ਰੂਰ ਕਿਸੇ ਨੂੰ ਉਡਾਉਣਾ ਆ ਨਹੀਂ ਕੋਈ ਨਹੀਂ ਡਰਾਈਵਰ ਇਹੋ ਜਿਹਾ ਰੱਖਿਆ ਜਿਹੜਾ ਨਹੀਂ ਡਰਾਈਵਰ ਤੇ ਹੈਗੇ ਮੇਰੇ ਕੋਲ ਡਰਾਈਵਰ ਤੇ ਹੈਗੇ ਆ ਡਰਾਈਵਰ ਤੇ ਮੁੰਡਾ ਕੋਈ ਕੋਈ ਗੱਲ ਨਹੀਂ ਡਰਾਈਵਰ ਕੱਲ ਦੇ ਨਾਮਜ਼ਦ ਕਰ ਦੋ ਤੇ ਬਾਹਰ ਬਾਹਰ ਕਰਾ ਲੈ ਜਬਤ ਦੀ ਬਰਾਦਰ ਠੀਕ ਐ ਸਰ ਕੋਈ ਨਹੀਂ ਮੈਂ ਮਿਲਦਾ ਜਰਾ ਤੁਸੀਂ ਜਰਾ ਬਾਹਰ ਬਾਹਰ ਕੋਈ ਚੱਕਰ ਠੀਕ ਐ ਸਰ ਹੋਰ ਬਾ ਵਧੀਆ ਕਰ ਬਾਏ ਤੁਹਾਡੀ ਚਲੋ ਮਾਰੇ ਚੱਲ ਚੁਕਾਰੇ ਠੀਕ ਇੱਥੇ ਪਰਲੇ ਵਿੱਚ ਆਹ ਦੇਖੋ ਸੱਪਣੀ ਤੱਕ ਬਜਰੀ ਲੱਗੀ ਹੋਈ ਆ ਤੇ ਜਿਹਦੇ ਵਿੱਚ ਜੋ ਵੀ ਬਜਰੀ ਦਾ ਭਰਿਆ ਆ ਸਰ ਮੇਰਾ ਪਿੰਡ ਪਹਾੜਾ ਪਿੰਡ ਐ ਨਾਂ ਮੇਰਾ ਸੁਖਵਿੰਦਰ ਸਿੰਘ ਸਨ ਆਫ ਦਲਬਖ ਸਿੰਘ ਜੋ ਕਿ ਮੇਰੀ ਦੁਕਾਨ ਹੈ ਦਾਲ ਮੱਡੇ ਦੇ ਵਿੱਚ ਸ਼ੀਨਾ ਬਿਲਡਿੰਗ ਮਟੀਰੀਅਲ ਦੀ ਤੇ ਮੇਰੇ ਤੋਂ ਆਪਦਾ ਇੱਕ ਨਿੱਜੀ ਟਿਪਰ ਹੈ ਜਿਸ ਦਾ ਨੰਬਰ ਹੈ ਪੀਬੀ0 ਪੀਬੀ09X6895 ਜੋ ਕਿ ਮੇਰਾ ਡਰਾਈਵਰ ਪਠਾਨਕੋਟ ਤੋਂ ਭਰ ਕੇ ਮੇਰੀ ਦੁਕਾਨ ਤੇ ਲਿਆ ਕੇ ਖਾਲੀ ਕਰਦਾ ਹੈ 6 ਤਰੀਕ 6 ਤਰੀਕ ਨੂੰ ਉਹ ਟਿਪਰ ਭਰ ਕੇ ਆਇਆ ਪਠਾਨਕੋਟੋਂ ਬੱਜਰੀ ਦਾ ਜੋ ਕਿ ਮੇਰੀ ਦੁਕਾਨ ਤੇ ਖਾਲੀ ਕਰਕੇ ਉਹ ਆਪਦੇ ਘਰੇ ਟਿਪਰ ਲੈ ਗਿਆ ਤੇ ਉਸ 6 ਤਰੀਕ ਦੀ ਰਾਤ ਨੂੰ ਹੀ ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਵੀ ਐਸਐਸਆਈ ਭੁਪਿੰਦਰ ਸਿੰਘ ਗਾਲੀ ਗਲੋਚ ਕਰਕੇ ਮੇਰੇ ਡਰਾਈਵਰ ਨੂੰ ਟਿੱਪਰ ਥਾਣੇ ਲੈ ਕੇ ਆਉਂਦਿਆ ਤੇ ਮੈਂ ਰਾਤ ਗਿਆ ਆ ਤੇ ਪਰੇਖਣ ਆਪਣਾ ਵੀ ਹਾਂਜੀ ਕਿਹੜੀ ਗੱਲੋਂ ਮੇਰਾ ਥਾਣੇ ਲਿਆਂਦਾ ਸੁਖ ਤੂੰ ਸਵੇਰੇ ਆਵੇਂ ਆਪਾਂ ਸਵੇਰੇ ਬੈਠ ਕੇ ਗੱਲ ਕਰਦੇ ਆ ਤੇ ਜਦੋਂ ਮੈਂ ਦਿਨੇ ਥਾਣੇ ਗਿਆ ਆ ਤੇ ਮੈਨੂੰ ਜੋ ਕੀ ਐਸ.ਆਈ. ਭੁਪਿੰਦਰ ਸਿੰਘ ਨੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਟਿੱਪਰ ਦੇ ਉੱਤੇ ਪਰਚਾ ਦਰਜ ਹੋ ਗਿਆ ਏ ਤੇ ਮੈਂ ਐਸ.ਐਚ.ਓ ਸਾਹਮਣੂ ਮਿਲਿਆ ਵੀ ਸਰ ਮੇਰਾ ਤਾਂ ਟਿੱਪਰ ਬਜਰੀ ਦਾ ਭਰ ਕੇ ਮੇਰੀ ਦੁਕਾਨ ਤੇ ਖਾਲੀ ਹੋ ਕੇ ਤੇ ਡਰਾਈਵਰ ਮੇਰਾ ਆਪਣੇ ਪਿੰਡ ਲੈ ਗਿਆ ਤੇ ਮੇਰੇ ਉੱਤੇ ਕਾਹਤੋਂ ਤੁਸੀਂ ਮਾਈਨਿੰਗ ਦਾ ਪਰਚਾ ਦਰਜ ਕਰਤਾ ਤੇ ਐਸ.ਐਚ.ਓ ਸਾਹਿਬ ਕਹਿੰਦੇ ਵੀ ਚਲੋ ਐਸ. ਆਪਾਂ ਬੈਠ ਕੇ ਇਹਦਾ ਮਸਲਾ ਹੱਲ ਕਰ ਲੈਨੇ ਆ ਤੁਹਾਨੂੰ ਸਬੂਤਾਂ ਰਹੀ ਲਿਖ ਦਿੰਨੇ ਆ ਸਬੂਤਾਂ ਹੀ ਲਿਖਾ ਲਈ ਆ ਜੀ ਆਪਾਂ ਆਪਣੇ ਕੋਡ ਦੇ ਵਿੱਚੋਂ ਆਰਡਰ ਵੀ ਲੈਣਦੇ ਨੇ ਸਰ ਮੇਰੇ ਟੇਪਰ ਆਹ ਕੋਡ ਨੇ ਰਿਲੀਜ਼ ਕਰਤਾ ਵੇਖੋ ਆਰਡਰ ਆ ਮੇਰੇ ਕੋਲ ਕੋਡ ਦੇ ਜੋ ਕਿ ਕੋਡ ਨੇ ਰਿਲੀਜ਼ ਕਰ ਦਿੱਤਾ ਇਹ ਮੈਨੂੰ ਟੇਪਰ ਤੇ ਜਦੋਂ ਮੈਂ ਇਹ ਆਰਡਰ ਥਾਣੇ ਲੈ ਕੇ ਗਿਆ ਫਿਰ ਐਸਐਚਓ ਸਾਹਿਬ ਕੋ ਤੇ ਜਿਹੜਾ ਐਸਐਸਆਈ ਭਪਿੰਦਰਾ ਉਹਨੇ ਮੇਰੇ ਟੇਪਰ ਦੇ ਉੱਤੇ ਮਾਈਨਿੰਗ ਦਾ ਮੰਨ ਲਓ ਜਿਹੜਾ ਚਲਾਣਾ ਉਹ ਕਰਾ ਦਿੱਤਾ ਗਿਆ ਤੇ ਜਦੋਂ ਮੈਂ ਪੁੱਛਿਆ ਵੀ ਸਰ ਇਹ ਕੀ ਕਰਨੂੰ ਆਂਦਾ ਵੀ ਇਹ ਮੇਰੀ ਮਰਜ਼ੀ ਏ ਮੈਂ ਜੋ ਕਰਨਾ ਚਾਹੁੰਦਾ ਉਹ ਮੈਂ ਕਰ ਦਿੱ ਦਿੱਤਾ ਹੋ ਸਕਦਾ ਜੀ ਮੰਨ ਲਓ ਇੱਕ ਟਾਈਮ ਤੇ ਇੱਕੋ ਪਰਚਾ ਹੀ ਹੋ ਸਕਦਾ ਆਪਾਂ ਆਪਣੇ ਵਕੀਲ ਨਾਲ ਵੀ ਗੱਲ ਕੀਤੀ ਏ ਉਹ ਆਂਦਾ ਵੀ ਇਹ ਕੰਮ ਨਹੀਂ ਹੋ ਸਕਦਾ ਕਦੀ ਵੀ ਵੀ ਇੱਕੋ ਜੁਰਮ ਦੀਆਂ ਦੋ ਸਜ਼ਾ ਹੋ ਜਾਣਾ ਇਹਦਾ ਤੁਹਾਡੇ ਨਾਲ ਗਲਤ ਹੋ ਰਿਹਾ ਜੀ ਬਹੁਤ ਸਾਰਾ ਮੇਰੇ ਨਾਲ ਸਰ ਧੱਕਾ ਹੋ ਰਿਹਾ ਏ ਮੈਂ ਇਹ ਇਨਸਾਫ ਮੰਗ ਮੰਗ ਕਰਦਾ ਮੇਰੇ ਕੋਲ ਜੋਰ ਰਿਕਾਰਡਿੰਗ ਆ ਏਐਸਆਈ ਭਪਿੰਦਰ ਸਿੰਘ ਦੀ ਉਹਦੇ ਵਿੱਚ ਬੋਲਦਾ ਆ ਉਹ ਏਐਸਆਈ ਬੋਲਦਾ ਆ ਵੀ ਜਿਹੜੇ ਭਰੇ ਹੋਏ ਸੰਦ ਸੀ ਉਹ ਐਸਐਚਓ ਨੇ 50000 ਰੁਪਇਆ ਲੈ ਕੇ 6 ਸੰਦ ਛੜਤੇ ਆ ਤੇ ਤੁਸੀਂ 10-20 ਹਜ਼ਾਰ ਦੇ ਦਿੰਨੋ ਤੇ ਤੈਨੂੰ ਵੀ ਮੰਨ ਲਓ ਤੇਰਾ ਵੀ ਟੈਪਰ ਛੱਡ ਦਿੰਦੇ ਅਸੀਂ ਤੇ ਸਰਪਰ ਮੈਂ ਕਿਉਂ ਨਜ਼ਾਇਜ਼ ਪੈਸੇ ਕਿਸ ਨੂੰ ਦਵਾਂ ਮੇਰਾ ਤੇ ਕਿਉਂਕਿ ਮਹਾ ਮੇਰਾ ਆਪਦਾ ਹੀ ਗੁਜ਼ਾਰਾ ਚੱਲਦਾ ਮੈਂ ਆਪਦਾ ਮਹਾ ਪਰਿਵਾਰ ਪਾਲ ਰਿਹਾ ਮੈਂ ਵੇਖੋ ਜੀ ਐਸਐਸਪੀ ਸਾਹਮਣੇ ਵੀ ਦਰਖਾਸਤ ਲਿਖੀ ਆ ਵਿਜੀਲੈਂਸ ਐਸਐਸਪੀ ਸਾਹਮਣੇ ਵੀ ਦਰਖਾਸਤ ਲਿਖੀ ਆ ਮੇਰੇ ਕੋਲ ਪਈ ਆ ਜੋ ਕਿ ਮੈਂ ਪੇਸ਼ ਕਰਾਵਾਂਗਾ ਉਹਨਾਂ ਦੇ ਕੋਲ ਵੀ ਜੋ ਮੇਰੇ ਨਾਲ ਪਰਚਾ ਨਜ਼ਾਇਜ਼ ਦਰਜ ਕੀਤਾ ਮੇਰੇ ਉੱਪਰ ਇਹ ਨਹੀਂ ਮੈਨੂੰ ਕੋਈ ਇਨਸਾਬ ਦਿੱਤਾ ਜਾਵੇ ਵੀ ਮੈਂ ਇਹ ਮੰਨ ਲਓ ਮੇਰੇ ਟੈਪਰ ਦੇ ਵਿੱਚ ਬੱਜਰੀ ਆ ਤੇ ਮੇਰੇ ਤੇ ਫਿਰ ਵੀ ਪਰਚੇ ਨਿਯਾਜ ਦਰਜ ਕੀਤੇ ਜਾਣ ਜੀਪੀਐਸ ਮੇਰੇ ਟੈਪਰ ਦੇ ਵਿੱਚ ਚੱਲੂ ਆ ਦੇਖੋ ਮੇਰੇ ਮੇਰੇ ਤੋਂ ਸਾਰੀ ਉਹਦੀ ਰਿਕਾਰਡਿੰਗ ਆ ਜੋ 6 ਤਰੀਕ ਤੋਂ 5 ਤਰੀਕ ਦੀ ਰਾਤ ਨੂੰ ਟੈਪਰ ਪਠਾਨਕੋਟੋਂ ਭਰ ਗਿਆ 6 ਤਰੀਕ ਨੂੰ ਮੇਰੀ ਦੁਕਾਨ ਦੇ ਉੱਪਰ ਖਾਲੀ ਹੋਇਆ ਉਹ ਸਾਰਾ ਕੁਝ ਮੇਰੇ ਕੋਲ ਆ ਪ੍ਰੂਫ ਮੇਰੇ ਕੋਲ ਆ ਬਿੱਲ ਮੇਰੇ ਕੋਲ ਆ ਪਠਾਨਕੋਟ ਦੇ ਜਦੋਂ ਮੈਂ মিডিਆ ਦੇ ਰੂਪ ਰੂਪ ਹੋਇਆ ਜੋ ਕਿ ਏਐਸਆਈ ਭਵਿੰਦਰ ਸਿੰਘ ਮੈਨੂੰ ਫੋਨ ਕਰਕੇ ਕਹਿ ਰਿਹਾ ਇਹ ਗੱਲ ਵੀ ਜਿਹੜੇ ਤੇ ਮੈਂ ਸੰਧ ਪੈਸੇ ਲਿਆ ਕੇ ਛੱਡਿਓ ਤਾਂ ਤੂੰ ਮੇਰੇ ਕੋਲ ਆ ਮੈਂ ਤੇਰੇ ਜੁਰਮਾਨੇ ਦਾ ਮਸਲਾ ਹੱਲ ਕਰਾਉਣਾ ਜਿਹੜੇ ਉਹ ਪੈਸੇ ਉਹ ਬੰਦੇ ਤਾਰਨਗੇ ਜਿੰਨਾਂ ਦੇ ਮੈਂ ਸੰਧ ਛੱਡੇ ਆ ਜੁਰਮਾਨਾ ਕਿੰਨਾ ਪਾਇਆ ਗਿਆ ਜੁਰਮਾਨਾ ਆ ਵਕਤ ਸਰ 2.5 ਲੱਖ ਰੁਪਈਆ ਹੋਊਗਾ ਮਾਈਨਿੰਗ ਦਾ ਮੰਨ ਲਓ ਮੈਂ ਤੇ ਗਰੀਬ ਮੁਖਤਜ ਰਗੜਿਆ ਜਾ ਰਿਆਂ ਮੰਨ ਲਓ ਜੇ ਮੈਂ ਜੁਰਮਾਨਾ ਪਟਾਣਕੋਟੋਂ ਬਿੱਲ ਕਟਾ ਕੇ ਵੀ ਲਿਆ ਕੇ ਜੁਰਮਾਨੇ ਤਾਰਨੇ ਆ ਤੇ ਫਿਰ ਕੀ ਫਾਇਦਾ ਸਾਨੂੰ ਉਹਦੀ ਮੇਰੇ ਤੋਂ ਅੱਜ ਦੀ ਵੀ ਰਿਕਾਰਡਿੰਗ ਹੈਗੀ ਏ ਜਿਹੜਾ ਉਹ ਬੋਲ ਰਿਹਾ ਆ ਵੀ ਹਾਂ ਵੀ ਮੈਂ ਜੋ ਕੀ ਇਹ ਰੇਤ ਆ ਜਿਹੜੀ ਉਹ ਮੁੰਛੀਆਂ ਨੇ ਖਾਲੀ ਕਰਾ ਦਿੱਤੀ ਆ ਤੇ ਮੰਨ ਲਓ ਸਰ 7 ਤਰੀਕ ਦਾ ਟਿਪਰ ਖ ਉਹ ਟੈਪਰ ਚੈੱਕ ਕੀਤਾ ਜਾਵੇ ਵੀ 7 ਤਰੀਕ ਦਾ ਤੋਂ ਹਿੱਲਿਆ ਆ ਜਾਂ ਉਹਦੇ ਵਿੱਚ ਰੇਤ ਹੈਗੀ ਆ ਉਹਦੇ ਵਿੱਚ ਤੇ ਅਜੇ ਤੱਕ ਬਜਰੀ ਉਹਦੀ ਛੱਪਣੀ ਤੱਕ ਬਜਰੀ ਪਈ ਹੈ ਟੈਪਰ ਦੀ ਇਹਦਾ ਤਾਂ ਕਹੀ ਕਰੀ ਜਾ ਰਿਹਾ ਐਸਆਈ ਜੋ ਆ ਹੁਣ ਕੀ ਮੰਗ ਕਰਦੇ ਹੁਣ ਮੈਂ ਇਹੋ ਮੰਗ ਕਰਦਾ ਜੀ ਮੈਨੂੰ ਇਨਸਾਫ ਦਵਾਇਆ ਜਾਵੇ ਮੰਨ ਲਓ ਮੇਰਾ ਟੈਪਰ ਠਾਣੇੋਂ ਛਡਾਇਆ ਜਾਵੇ ਜੋ ਕਿ ਕੋੜ ਨੂੰ ਵੀ ਐਸਆਈ ਚੈਲੰਜ ਕਰਨ ਲਿਆ ਉਤੋਂ ਉਲਟੇ ਮੈਨੂੰ ਦਾਬੇ ਮਾਰਨ ਲਿਆ ਵੀ ਮੈਂ ਤੂੰ ਪੇਸ਼ ਹੋ ਮੇਰੇ ਕੋਲ ਉਹ ਤੇਰੀ ਮੈਂ ਅਰੈਸਟ ਪਾਉਣੀ ਆ ਮੈਂ ਤੇ ਹੁਣ ਮੰਗ ਕਰਦਾ ਜੀ ਜੋ ਇਹ ਵ੍ਰਿਤਾਚਾਰ ਐਸਆਈ ਲਾਇਏ ਨੇ ਸਰਕਾਰ ਨੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਮੰਨ ਲਓ ਇਹਨ ਐਸਆਈ ਕੋ ਜੁਰਮਾਨਾ ਤਰਾਇਆ ਜਾਵੇ ਮੰਨ ਲਓ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਕਦਮ ਡਰ ਗਿਆ ਫਿਰ ਸਰ ਮੈਂ ਉੱਚੇ ਪੱਧਰ ਤੇ ਮੰਨ ਲਓ ਅਸੀਂ ਧਰਨਾ ਜਥੇਬੰਦੀਆਂ ਨਾਲ ਗੱਲ ਕਰਕੇ ਉੱਚੇ ਪੱਧਰ ਤੇ ਧਰਨਾ ਲਾਉਂਦੀ ਵੀ ਸੋਚਾਂਗੇ ਵੀ ਹਾਂ ਅਸੀਂ ਧਰਨਾ ਲਾਵਾਂਗੇ ਥਾਣੇ ਦੇ ਬਾਹਰ ਜੀਣਾ ਵੀ ਮਸਲਾ ਤੁਹਾਡੇ ਮਾਧਿਅਮ ਨਹੀਂ ਸਾਨੂੰ ਪਤਾ ਲੱਗਦਾ ਤੇ ਜੇ ਉਹ ਕੋਈ ਐਹੋ ਜੀ ਗੱਲਬਾਤ ਕਰ ਰਿਹਾ ਨੇ ਤੇ ਅਸੀਂ ਇਸ ਮਸਲੇ ਨੂੰ ਵੈਰੀਫਾਈ ਕਰਾਂਗੇ ਔਰ ਜੇ ਕੁਝ ਵੀ ਗਲਤ ਹੋਇਆ ਹੋਊਗਾ ਤੇ ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਹੋਵੇਗੀ। ਹਾਂਜੀ ਓਕੇ ਉਹਨਾਂ ਨੇ ਵੀ ਦੋਸ਼ ਲਾਇਆ ਇੱਕ ਉਹਨਾਂ ਨੇ ਆਡੀ ਵੀ ਦਿੱਤੀ ਆ ਕਿ ਏਐਸੀ ਭੁਵਿੰਦਰ ਸਿੰਘ ਨੇ ਕੋਈ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਜ਼ਿਕਰ 50000 ਗੱਡੀਆਂ ਦੇ ਪੰਜ ਗੱਡੀਆਂ ਛੱਡੀਆਂ ਜਾਂ ਸਕਦੀਆਂ ਨੇ ਤੇ ਤੁਸੀਂ ਛੇਵੀਂ ਗੱਡੀ ਲਈ 102000 ਰੁਪਏ ਦੇ ਕੇ ਜਿਹੜੇ ਛਡਵਾ ਰਹੇ ਹੋ। ਇਹੋ ਜੀ ਕੋਈ ਗੱਲ ਨਹੀਂ ਆ ਜੀ। ਨਾ ਹੀ ਕਦੀ ਪਹਿਲਾਂ ਹੋਈ ਆ। ਜੇ ਕਿਸੇ ਨੇ ਵੀ ਕੋਈ ਇਹੋ ਜੀ ਗੱਲ ਕੀਤੀ ਆ ਚਾਹੇ ਉਹ ਮੁਲਾਜ਼ਮ ਹੀ ਆ ਅਸੀਂ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ। ਔਰ ਵੈਰੀਫਾਈ ਕਰਨ ਤੇ ਅਸਲੀਅਤ ਜਿਹੜੀ ਸਾਹਮਣੇ ਆਏਗੀ ਰਹੀ ਗੱਲ ਕੋਈ ਗੱਡੀ ਛੱਡਣ ਦੀ ਇਹੋ ਜਿਹਾ ਕੋਈ ਮੈਟਰ ਨਹੀਂ ਹੈਗਾ ਪਰ ਜੇ ਕਿਸੇ ਨੇ ਕਹੀ ਆ ਉਹਨੇ ਕਿਉਂ ਕਹੀ ਆ ਇਹਦੇ ਬਾਰੇ ਅਸੀਂ ਵੈਰੀਫਾਈ ਕਰਨਾ ਇੱਕ ਮੰਦਰਵਰਾ ਹੋਰ ਗੱਲ ਕੀਤੀ ਆ ਕਿ ਕੋਈ ਪੁਲਿਸ ਅਧਿਕਾਰੀ ਦੇ ਨਾਲ ਗੱਲ ਕੀਤੀ ਹੈਗੀ ਆ ਉਹ ਤੁਸੀਂ ਰੇਤਾ ਦੀ ਗੱਡੀ ਖਾਲੀ ਕਰਾ ਲਈਏ ਸਿੱਧੇ ਨੇ ਗੱਲ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਸਾਹਮਣੇ ਲੱਗੀ ਹੋਈ ਹੈ ਜੇ ਇਸ ਦਾ ਕੋਈ ਅਹੀ ਕਰਵਾਇਆ ਹੈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਇਹ ਸਾਰੇ ਮਸਲੇ ਨੂੰ ਜਿਹੜਾ ਵਾ ਬੜੇ ਬਰੀਕੀ ਨਾਲ ਦੇਖਿਆ ਜਾਏਗਾ ਔਰ ਜੇ ਜਿਆਦਾ ਵੀ ਇਹਦੇ ਵਿੱਚ ਦੋਸ਼ ਹੋਇਆ ਉਹ ਬਖਸ਼ਾ ਨਹੀਂ ਹੈ ਇੱਕ ਉਹਨਾਂ ਹੋਰ ਵੀ ਰੋਕਾਇਆ ਕਿ ਮੇਰੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਤੇ ਉਹ ਮਾਈਨਿੰਗ ਵੱਲੋਂ ਜੁਰਮਾਨਾ ਵੀ ਕਰਵਾ ਦਿੱਤਾ ਗਿਆ ਇੱਕ ਸਮੇਂ ਦੇ ਉੱਤੇ ਇੱਕ ਹੀ ਮਾਮਲਾ ਦਰਜ ਹੋ ਸਕਦਾ ਹੈ ਇਹ ਮਾਈਨਿੰਗ ਡਿਪਾਰਟਮੈਂਟ ਤੇ ਜਿਹੜਾ ਹੈਗਾ ਉਹਨਾਂ ਨੂੰ ਪਤਾ ਹੋਵੇਗਾ ਜੀ ਬਾਕੀ ਜਿਹੜੀ ਵੀ ਕੋਈ ਕਾਰਵਾਈ ਹੋਊਗੀ ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਕੀਤੀ ਜਾਵੇਗੀ